ਸਮਾਜ ਸੇਵਾ ਦੇ ਕੰਮਾਂ ਵਿੱਚ ਆਪਣੀ ਵਿਲੱਖਣ ਪਹਿਚਾਣ ਬਣਾਉਣ ਵਾਲੀ ਫਗਵਾੜਾ ਦੀ ਸਮਾਜ ਸੇਵਾ ਦੇ ਕੰਮਾਂ ਵਿੱਚ ਅਗਾਂਹ ਵਧੂ ਕਲੱਬ ਲਾਇਨਜ਼ ਕਲੱਬ ਫਗਵਾੜਾ ਸਿਟੀ ਵੱਲੋਂ ਰਾਸ਼ਨ ਅਤੇ ਪੈਨਸ਼ਨ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਰਛਪਾਲ ਸਿੰਘ ਬੱਚਾ ਜੀ ਵੀ, ਜ਼ਿਲ੍ਹਾ ਚੇਅਰਮੈਨ ਜੇ ਐਸ ਭਾਟੀਆ ਅਤੇ ਪੀਡੀਜੀ ਹਰੀਸ਼ ਬੰਗਾ ਹਾਜ਼ਰ ਹੋਏ, ਜਦਕਿ ਵਿਸ਼ੇਸ਼ ਤੌਰ ਤੇ ਹਿੰਦੂ ਨੇਤਾ ਸ਼ਿਵੀ ਬੱਤਾ ਅਤੇ ਗੁਰਦੀਪ ਕੰਗ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਕਲੱਬ ਵੱਲੋਂ ਵੀਹ ਜ਼ਰੂਰਤਮੰਦ ਮਹਿਲਾਵਾਂ ਨੂੰ ਆਟਾ ਤੇ ਪੈਨਸ਼ਨ ਦੀ ਵੰਡ ਕੀਤੀ ਗਈ, ਉੱਥੇ ਹੀ ਕਲੱਬ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਕਲੱਬ ਵੱਲੋਂ ਕੀਤਾ ਗਿਆ ਇਹ ਉਪਰਾਲਾ ਕਾਬਲੇ ਤਾਰੀਫ ਹੈ। ਉਹਨਾਂ ਕਲੱਬ ਮੈਂਬਰਾਂ ਨੂੰ ਹਾਰਦਿਕ ਵਧਾਈਆਂ ਦਿੰਦੇ ਹੋਏ ਸਮਾਜ ਭਲਾਈ ਦੇ ਕੰਮਾਂ ਨੂੰ ਜਾਰੀ ਰੱਖਣ ਦੀ ਗੱਲ ਤੇ ਜ਼ੋਰ ਦਿੱਤਾ।
ਫਗਵਾੜਾ ਸਿਟੀ ਦੇ ਪ੍ਰਧਾਨ ਲਾਇਨ ਆਸ਼ੂ ਮਾਰਕੰਡਾ ਜੀ ਵੱਲੋਂ ਇਹ ਸੱਤਵਾਂ ਰਾਸ਼ਨ ਵੰਡ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਆਉਣ ਵਾਲੇ ਗਵਰਨਰ ਲਾਇਨ ਰਛਪਾਲ ਸਿੰਘ ਬੱਚਾ ਜੀ ਵੀ ਜੀ ਜੋ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ ਅੱਜ ਇੱਥੇ ਆਸ਼ੀਰਵਾਦ ਦੇਣ ਲਈ ਆਏ, ਔਰ ਇਸ ਕਲੱਬ ਦੇ ਚਾਰਟਰ ਪ੍ਰਧਾਨ ਲਾਇਨ ਗੁਰਦੀਪ ਕੰਗ, ਪਾਸਟ ਪ੍ਰਧਾਨ ਸੰਜੀਵ ਢੀਂਗਰਾ, ਪਾਸਟ ਪ੍ਰਧਾਨ ਅਤੁਲ ਜੈਨ ਔਰ ਇਹਨਾਂ ਦੀ ਪੂਰੀ ਟੀਮ ਜਿਹੜੀ ਆ ਲਾਇਨਸ ਕਲੱਬ ਫਗਵਾੜਾ ਸਿਟੀ ਦੀ ਇਹ ਸੇਵਾ ਦੇ ਨਾਮ ਦੇ ਨਾਲ ਫਗਵਾੜੇ ਦੇ ਵਿੱਚ ਜਾਣੀ ਜਾਂਦੀ ਕਲੱਬ ਹੈ। ਮੇਰੇ ਵੱਲੋਂ as past district governor lion Harish Banga, ਇਹ ਸਾਰੇ ਦੋਸਤ ਇੱਦਾਂ ਹੀ ਸੇਵਾ ਦੇ ਕੰਮ ਕਰਦੇ ਰਹਿਣ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕ। ਜੈ ਹਿੰਦ।
ਜੀ ਐਸ ਭਾਟੀਆ, ਡਿਜ਼ਾਸਟਰ ਚੇਅਰਮੈਨ।
ਕੋਈ ਨਹੀਂ, ਕੋਈ ਨਹੀਂ।
ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੈਨੂੰ ਬਾਰ-ਬਾਰ ਫਗਵਾੜੇ ਆਉਣ ਦਾ ਮੌਕਾ ਕਿਉਂ ਮਿਲਦਾ, ਕਿ ਫਗਵਾੜਾ ਜਿਹੜਾ ਹੈ ਨਾ, ਇਹ ਹਿਊਮੈਨਿਟੀ ਲਈ, ਸਰਵਿਸ ਲਈ ਇਸ ਲਈ ਮੈਂ ਜੇ ਮੈਂ ਕਹਾਂ ਨਾ, ਜੇ ਮੈਂ ਵਿਜ਼ਿਟ ਕਰਾਂ ਤੇ ਸਭ ਤੋਂ ਅੱਗੇ ਜਾ ਰਿਹਾ ਇਹ ਕਲੱਬ। ਮੈਨੂੰ ਮੇਰਾ ਖਿਆਲ ਹੈ ਤੀਜੀ ਵਾਰੀ ਇਨਵਾਈਟ ਕੀਤਾ ਵਾ, ਬੱਚਾ ਜੀ ਵੀ ਇਹਦੇ ਗਵਾਹ ਨੇ। ਤੀਸਰਾ ਇਹਨਾਂ ਦਾ ਪ੍ਰੋਜੈਕਟ ਹੈ ਜਿਹੜਾ ਕਿ ਰਾਸ਼ਨ ਦਾ ਅੱਜ ਤੇ ਇਹਨਾਂ ਨੇ ਪੈਨਸ਼ਨ ਦਾ ਕੀਤਾ, ਤੇ ਇੰਨੇ ਫਗਵਾੜਾ ਕੰਮ ਕਰ ਰਿਹਾ ਵਾ ਜਿਹਦੇ ਕਿ ਡਿਸਟ੍ਰਿਕਟ ਥ੍ਰੀ ਡੀ ਥ੍ਰੀ ਡੀ ਨੂੰ ਮਾਣ ਹੋਣਾ ਚਾਹੀਦਾ ਵੀ ਇੰਨੇ ਪ੍ਰੋਜੈਕਟ ਕਰਨੇ, ਤੇ ਇਹਦੇ ਨਾਲ ਸਾਡੇ ਡਿਸਟ੍ਰਿਕਟ ਦਾ ਵੀ ਨਾਮ ਹੀ ਰੋਸ਼ਨ ਹੁੰਦਾ, ਸਾਡੇ ਡਿਸਟ੍ਰਿਕਟ ਗਵਰਨਰ ਦਾ ਵੀ ਨਾਮ ਰੋਸ਼ਨ ਹੁੰਦਾ। ਤੇ ਜਿਹੜੀ ਟੀਮ ਸਾਡੀ ਹੈ, ਬੱਚਾ ਜੀ ਵੀ, ਆਪਣੇ ਹਰੀਸ਼ ਬੰਗਾ ਜੀ, ਸੁਰਿੰਦਰ ਮਹਾਜਨ, ਇਹ ਸਾਰੇ ਇਸ ਚੀਜ਼ ਦੇ ਗਵਾਹ ਨੇ। ਤੇ ਅਸੀਂ ਤੇ ਇਹ ਕਹਾਂਗੇ ਵੀ ਆਉਣ ਵਾਲੇ ਟਾਈਮ 'ਚ ਵੀ ਇਸ ਤਰ੍ਹਾਂ ਹੀ ਅਸੀਂ ਆਪਣੇ ਪ੍ਰੋਜੈਕਟ ਕਰਦੇ ਰਹੋ। Thank you.
ਉਧਰ ਕਲੱਬ ਪ੍ਰਧਾਨ ਆਸ਼ੂ ਮਾਰਕੰਡਾ ਨੇ ਜਿੱਥੇ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਆਏ ਹੋਏ ਮਹਿਮਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕਾਰਜ ਜਾਰੀ ਰੱਖਣਗੇ। ਉਹਨਾਂ ਸਮੂਹ ਮੈਂਬਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਬੌਬੀ ਢੀਂਗਰਾ, ਐਡਵੋਕੇਟ ਐਸ ਕੇ ਅਗਰਵਾਲ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ।
ਅੱਜ ਲਾਇਨਸ ਕਲੱਬ ਫਗਵਾੜਾ ਸਿਟੀ ਦੀ ਤਰਫ ਤੋਂ ਅਸੀਂ ਹਰ ਮਹੀਨੇ ਪੱਚੀ ਜ਼ਰੂਰਤਮੰਦ ਲੇਡੀਜ਼ ਨੂੰ ਆਟਾ ਤੇ ਪੈਨਸ਼ਨ ਦੀ ਜਿਹੜੀ ਵਿਤਰਨ ਕਰੀਦਾ ਜੀ। ਉਹਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਰਛਪਾਲ ਸਿੰਘ ਬੱਚੇ ਜੀ ਵੀ ਜੀ ਤੇ ਪੀਡੀਜੀ, ਪਾਸਟ ਪੀਡੀਜੀ ਹਰੀਸ਼ ਬੰਗਾ ਜੀ ਤੇ ਸਾਡੇ ਹਿੰਦੂ ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਸ਼ਿਵੀ ਬੱਤਾ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਤੇ ਉਹਨਾਂ ਨੇ ਸਾਨੂੰ ਆ ਕੇ ਆਸ਼ੀਰਵਾਦ ਦਿੱਤਾ। ਤੇ ਮੈਂ ਇਹਨਾਂ ਨੂੰ ਵੀ ਆਸ਼ਵਾਸਨ ਦਿੰਦਾ ਵੀ ਸਾਡਾ ਲਾਇਨਸ ਕਲੱਬ ਫਗਵਾੜਾ ਸਿਟੀ ਜਿੱਦਾਂ ਪਹਿਲਾਂ ਸਮਾਜ ਸੇਵਾ ਦੇ ਕੰਮ ਕਰਦਾ ਆ, ਹੋਰ ਵੀ ਇਸ ਤੋਂ ਵੀ ਵਧੀਆ ਅਸੀਂ ਜਿਹੜੇ ਆ ਸਮਾਜ ਸੇਵਾ ਦੇ ਕੰਮ ਕਰਨ ਤੇ ਸਾਨੂੰ ਇਹ ਆ ਕੇ ਇੱਦਾਂ ਹੀ ਆਪਣਾ ਆਸ਼ੀਰਵਾਦ ਦਿੰਦੇ ਰਹਿਣ ਜੀ।